ਤੁਸੀਂ ਆਨਲਾਈਨ ਟਿਕਟ ਖਰੀਦ ਸਕਦੇ ਆ ਤੇ ਹਾਲੈਂਡ ਜਾ ਸਕਦੇ ਆ। ਵਿੱਚ ਸਵੀਮਿੰਗ ਪੂਲ ਵੀ ਹੁੰਦੇ ਨਾ ਉਤਲੇ ਬੰਨੇ। ਮੈਂ ਕਿਹਾ ਢੋਲ ਢੂਲ ਟੰਗੇ, ਲੱਗਦਾ ਕਿਸੇ punjabi ਨੇ ਢਾਬਾ ਪਾਇਆ ਨਹਿਰ ਦੇ ਕਿਨਾਰੇ। ਬਹੁਤ ਜ਼ਿਆਦਾ ਉੱਚਾ, ਦੇਖੋ ਕਿੰਨੀ ਤੇਜ਼ ਲਿਫਟ ਥੱਲੇ ਆ ਰਹੀ ਹੈ ਨਾ। ਤਾਂ ਪੂਰਾ ਡੂਸਲਡੋਰਫ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਦੇਖ ਸਕਦੇ ਆ ਕਿ ਤੁਹਾਡਾ ਸਵਾਗਤ ਹੈ ਜੀ ਮੇਰੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ German ਦੇ ਸ਼ਹਿਰ ਡੂਸਲਡੋਰਫ ਘੁੰਮਣ ਜਾ ਰਹੇ ਹਾਂ ਤੇ ਹੁਣ ਅਸੀਂ ਇੰਤਜ਼ਾਰ ਕਰ ਰਹੇ ਹਾਂ ਆਪਣੀ ਟ੍ਰੇਨ ਦਾ। ਟ੍ਰੇਨ ਦਸਾਂ ਮਿੰਟਾਂ ਦੇ ਵਿੱਚ ਆਪਣੀ ਇਸ ਟਰੈਕ ਤੇ ਆ ਰਹੀ ਆ। ਤੇ ਲਓ ਜੀ, ਅਚਾਨਕ ਹੀ ਟ੍ਰੇਨ ਆਈ ਆ, ਲੇਕਿਨ ਇਹ ਟ੍ਰੇਨ ਨਹੀਂ, ਇਹ ਸੁਪਰ ਫਾਸਟ ਟ੍ਰੇਨ ਆ German ਦੀ। ਤੁਸੀਂ ਦੇਖ ਸਕਦੇ ਸਭ ਤੋਂ ਤੇਜ਼ ਚੱਲਣ ਵਾਲੀ German ਦੀ ਟ੍ਰੇਨ ਇਹ ਆ, ਜਿਹਨੂੰ ਆਈ ਸੀ ਈ ਕਿਹਾ ਜਾਂਦਾ। ਠੀਕ ਹੈ, ਇਹ ਤਾਂ ਇਹ ਤਾਂ ਅਚਾਨਕ ਇਹ ਅਚਾਨਕ ਆ ਗਈ ਆ, ਲੇਕਿਨ ਮੇਰੀ ਜਿਹੜੀ ਟ੍ਰੇਨ ਆਉਣੀ ਇਹ ਤੋਂ ਬਾਅਦ ਚੋਂ ਆਉਣੀ ਆ, ਪੰਜਾਂ ਸੱਤਾਂ ਮਿੰਟਾਂ ਤੱਕ ਆ ਰਹੀ ਆ। ਤੇ ਬਾਕੀ ਅਸੀਂ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਡੂਸਲਡੋਰਫ ਸ਼ਹਿਰ। ਉੱਥੇ ਬਹੁਤ ਹੀ ਵਧੀਆ ਮਤਲਬ ਏਰੀਆ ਬਣਿਆ ਘੁੰਮਣ ਫਿਰਨ ਨੂੰ, ਜਿੱਦਾਂ ਨਦੀ ਬਣੀ ਹੈ ਨਾਲ, ਐਨ ਪਾਰਕਾਂ, ਸੋਹਣੇ ਸੋਹਣੇ ਰੈਸਟੋਰੈਂਟ ਵਗੈਰਾ ਹਨਾ, ਬਹੁਤ ਚੀਜ਼ਾਂ ਦੇਖਣ ਨੂੰ ਬਣੀਆਂ ਏ। ਤੇ ਤੁਹਾਨੂੰ ਇੱਕ ਵਾਰੀ ਹੋਰ ਝਲਕ ਦਿਖਾ ਦਿਆਂ। ਉਹ ਦੂਜੇ ਬੰਨੇ ਵੀ ਟ੍ਰੇਨ ਬਹੁਤ ਤੇਜ਼ ਆ ਰਹੀ ਹੈ, ਸੁਪਰ ਫਾਸਟ। ਦੇਖੋ ਇਹਦੀ ਜਿਹੜੀ ਸਪੀਡ ਆ ਨਾ, ਇੱਕ ਵਾਰੀ ਮੈਂ ਇਹਦੇ 'ਚ ਸਫ਼ਰ ਕੀਤਾ ਸੀ, ਸ਼ਾਇਦ ਤੁਸੀਂ ਦੇਖਿਆ ਹੋਵੇ, ਉਹਦੇ ਖਾਨੇ ਤੇ ਲਿਖਿਆ ਸੀ ਆਈ ਸੀ ਈ। ਇਹ ਸੁਪਰ ਫਾਸਟ ਆ German ਦੀ ਟ੍ਰੇਨ। ਤੇ ਇਹਦੀ ਜਿਹੜੀ ਸਪੀਡ ਆ ਨਾ, ਜਦੋਂ ਇਹ ਵੱਡੇ ਸ਼ਹਿਰਾਂ ਨੂੰ ਜਾਂਦੀ, ਜਿੱਦਾਂ ਮੇਨ ਮੇਨ ਛੋਟੇ, ਜਿੱਦਾਂ ਹੁਣ ਇੱਥੋਂ ਲੰਘੀ, ਘੱਟੋ ਘੱਟ ਨਹੀਂ ਤੇ ਦੋ ਸੌ ਢਾਈ ਸੌ ਸਪੀਡ ਹੋਊਗੀ ਇਹਦੀ। ਤੇ ਬਟ ਜਦੋਂ ਇਹ ਟ੍ਰੇਨ ਲੰਬੇ ਸਫ਼ਰ ਤੇ ਜਾਂਦੀ ਨਾ, ਜਿੱਦਾਂ ਇੱਥੋਂ ਮੰਨ ਲਓ ਜਾਣਾ ਹੋਵੇ ਫਰੈਂਕਫੋਰਟ ਜਾਂ ਬਰਲਿਨ ਨੂੰ ਹਨਾ, ਜਿੱਦਾਂ ਦੋ ਦੋ ਤਿੰਨ ਤਿੰਨ ਘੰਟੇ ਰੁਕਣੀ ਨਹੀਂ ਮੰਨ ਲਓ ਕਿਤੇ, ਜੇ ਜਿਹੜੀਆਂ ਸਿੱਧੀਆਂ ਜਾਂਦੀਆਂ, ਉਹਦੀ ਸਪੀਡ ਸਾਢੇ ਤਿੰਨ ਸੌ ਤੋਂ ਵੀ ਉੱਤੇ ਚੱਲ ਜਾਂਦੀ ਆ, ਇੰਨੀ ਸਪੀਡ ਹੈਗੀ ਇਹਦੀ। ਦੱਸ ਦਾਂਗੇ ਸਾਡੀ ਟ੍ਰੇਨ ਨਾ ਉਹ ਟਰੈਕ ਤੇ ਆਉਣੀ ਸੀ, ਪਰ ਟਰੈਕ ਚੇਂਜ ਹੋ ਗਿਆ। ਤੇ ਦੂਜੀ ਗੱਲ ਨਾ, ਜਿਹੜੀ ਇਹ ਟ੍ਰੇਨ ਹੈ ਨਾ, ਇਹ ਫੈਨਲੋ ਨੂੰ ਜਾਂਦੀ, ਜਿਹੜੀ ਨੀਦਰਲੈਂਡ ਨਹੀਂ ਐਮਸਟਰਡਾਮ, ਇਹ ਉਸ ਸ਼ਹਿਰ ਜਾਂਦੀ, ਜਿੱਦਾਂ ਫੈਨਲੋ ਤੱਕ ਜਾਂਦੀ ਆ ਉਹ ਵਾਲੇ। ਇਹ German ਤੋਂ ਬਾਹਰ ਜਾਂਦੀ ਟ੍ਰੇਨ, ਇਹ ਨੀਦਰਲੈਂਡ ਤੱਕ ਜਾਂਦੀ ਆ। ਹੁਣ ਅਸੀਂ ਡੂਸਲਡੋਰਫ ਪਹੁੰਚ ਗਏ ਆ ਤੇ ਇੱਥੋਂ ਆਪਾਂ ਨੂੰ ਟਰਾਮ ਫੜਨੀ ਪੈਣੀ ਆ ਤੇ ਆਹ ਟਰਾਮ ਆਉਣੀ ਆ ਹੁਣ ਪੰਜਾਂ ਮਿੰਟਾਂ ਤੱਕ। ਡੂਸਲਡੋਰਫ ਪਹੁੰਚ ਗਏ ਆ ਤੇ ਆਹ ਸ਼ਿਪ ਵਾਲਿਆਂ ਨੂੰ ਅਸੀਂ ਪੁੱਛਿਆ, ਮੈਂ ਕਿਹਾ ਅਸੀਂ ਇਹ 'ਚ ਜਾ ਸਕਦੇ ਆ, ਕਿੰਨੀ ਟਿਕਟ ਆ ਸਾਨੂੰ ਦੱਸੋ। ਕਹਿੰਦੀ ਨਹੀਂ, ਤੁਸੀਂ ਆਨਲਾਈਨ ਖਰੀਦ ਸਕਦੇ ਆ, ਜਿੱਦਾਂ ਪਲਾਨ ਟੂਰ ਟੂਰ ਵਾਲੇ ਆ। ਕਹਿੰਦੀ ਇਹ ਸ਼ਿਪ ਕਹਿੰਦੀ ਹੋਲੈਂਡ ਚੱਲਾ ਏ ਤੇ ਕਹਿੰਦੀ ਸਵੇਰੇ ਜਾਂਦਾ ਤੇ ਸ਼ਾਮ ਨੂੰ ਜਾਂਦਾ, ਤੁਸੀਂ ਆਨਲਾਈਨ ਟਿਕਟ ਖਰੀਦ ਸਕਦੇ ਆ ਤੇ ਹੋਲੈਂਡ ਜਾ ਸਕਦੇ ਆ। ਤੇ ਬਹੁਤ ਹੀ ਵਧੀਆ ਵਿਊ। ਜਦੋਂ ਘਰੋਂ ਨਿਕਲਿਆ ਤੇ ਬਹੁਤ ਜ਼ਿਆਦਾ ਬੱਦਲ ਜਿਹਾ ਹੋਇਆ ਸੀ, ਮੈਂ ਕਿਹਾ ਸ਼ਾਇਦ ਬਾਰਿਸ਼ ਆ ਜੇ। ਜਿੱਦਾਂ ਤੁਸੀਂ ਆਉਣਾ ਹੋਵੇ ਇੱਥੇ ਤੇ ਡੂਸਲਡੋਰਫ ਕਹਿੰਦੇ, ਇਹ ਸ਼ਹਿਰ ਦਾ ਨਾਂ ਡੂਸਲਡੋਰਫ ਆ। ਬਹੁਤ ਵਧੀਆ ਸ਼ਹਿਰ ਆ, ਘੁੰਮਣ ਨੂੰ ਤੁਸੀਂ ਆ ਸਕਦੇ ਇੱਥੇ ਵੀ। ਉੱਦਾਂ ਤਾਂ German 'ਚ ਬਹੁਤ ਵੱਡੇ ਵੱਡੇ ਵਧੀਆ ਵਧੀਆ ਸ਼ਹਿਰ ਹੈਗੇ ਆ, ਜਿੱਦਾਂ ਬਰਲਿਨ, ਫਰੈਂਕਫੋਰਟ, ਕੋਲਨ, ਹਨਾ। ਤੇ ਬਾਕੀ ਇਹ ਵੀ ਬਹੁਤ ਵਧੀਆ ਸ਼ਹਿਰ ਆ। ਤੇ ਹੁਣ ਆਏ ਆ, ਘੁੰਮਦੇ ਆ ਆਪਾਂ, ਦਿਖਾਉਂਦੇ ਤੁਹਾਨੂੰ ਵੀਡੀਓ 'ਚ ਸਾਰਾ ਜਿੰਨਾ ਕੁ ਘੁੰਮ ਸਕੇ। ਇਹ ਉਹ ਸਾਹਮਣੇ ਮਤਲਬ ਉੱਥੋਂ ਗੇਟ ਅੰਦਰ ਨੂੰ ਜਾਣ ਨੂੰ, ਉਹਨਾਂ ਨੂੰ ਪੁੱਛ ਕੇ ਦੇਖਦੇ ਕਿ ਕਿੱਥੇ ਜਾਣੀ ਸ਼ਿਪ। ਅਸੀਂ ਤੁਹਾਨੂੰ ਕਰੂਜ਼ ਵਾਲੀ ਵੀ ਇੱਕ ਮੈਂ vlog ਬਣਾਵਾਂਗਾ ਤੇ ਤੁਹਾਨੂੰ ਕਰੂਜ਼ ਦੇ ਅੰਦਰ ਵੀ ਅਸੀਂ ਸਾਰਾ ਕੁਝ ਦਿਖਾਉਂਗੇ, ਕਿੱਦਾਂ ਅੰਦਰ ਰੂਮ ਵਗੈਰਾ ਬਣੇ ਹਨਾ, ਸਾਰਾ ਕੁਝ, ਹੋਟਲ ਵੀ ਆ। ਤੇ ਜਿੱਦਾਂ ਅਸੀਂ ਫਿਲਮਾਂ 'ਚ ਦੇਖਦੇ ਹੁੰਦੇ ਸੀ, ਵਿੱਚ ਸਵੀਮਿੰਗ ਪੂਲ ਵੀ ਹੁੰਦੇ ਨਾ ਉਤਲੇ ਬੰਨੇ, ਸ਼ਾਇਦ ਹੋਵੇ, ਪਤਾ ਕੋਈ ਨਹੀਂ ਆ, ਫਿਲਮਾਂ 'ਚ ਹੀ ਦੇਖੇ ਸੀ ਅਸੀਂ। ਬਹੁਤ ਹੀ ਮਤਲਬ ਐਨ ਨਜ਼ਾਰੇਦਾਰ ਵੈਦਰ ਆ ਤੇ ਬਹੁਤ ਵਧੀਆ ਐਨ। ਬਾਈ ਘੁੰਮਣ ਜ਼ਰੂਰ ਆਓ ਜੇ ਕੋਈ ਭੈਣ ਭਰਾ ਆਉਂਦਾ German 'ਚ, ਜਾਂ ਜ਼ਰੂਰ ਘੁੰਮਣ ਆਓ ਯਾਰ। ਇੱਕ ਚੀਜ਼ ਇੱਥੇ ਦੇਖੀ, ਜਿੱਦਾਂ ਨਾ ਆਹ ਵੀ ਲੁੰਡੇ ਜੇ ਕੀਤੇ ਇਹਨਾਂ ਨੇ ਦਰਖਤ ਨਾਂ ਨੂੰ ਤੇ ਪਤਾ ਨਹੀਂ, ਪਹਿਲਾਂ ਮੈਂ ਕਿਹਾ ਖਰੇ ਨਕਲੀ ਖੜੇ ਕੀਤੇ, ਫਿਰ ਨਹੀਂ ਹੈ ਅਸਲੀ। ਬਹੁਤ ਵਧੀਆ ਜਾਣੀ ਨਾ, ਜਿੱਦਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਸੀਨਰੀਆਂ ਹਨਾ, ਉਹ ਪੂਰਾ ਹਿਸਾਬ ਆ। ਤੇ ਆਹ ਇੱਥੇ ਸ਼ਿਪ ਲੱਗਦਾ, ਇੱਥੋਂ ਪੁੱਛਿਆ ਸੀ ਕਿਸੇ ਨੂੰ ਤੇ ਉਹ ਕਹਿੰਦੇ ਜਿਹੜਾ ਇੱਥੋਂ ਕੋਲਣ ਤੋਂ, ਇੱਥੋਂ ਡੂਸਲਡੋਰਫ ਤੋਂ ਕੋਲਣ ਜਾਂਦਾ ਤੇ ਕੋਲਣ ਤੋਂ ਡੂਸਲਡੋਰਫ ਆਉਂਦਾ ਸ਼ਿਪ, ਪਰ ਉਹਦਾ ਟਾਈਮ ਨਹੀਂ ਹੋਇਆ ਹਾਲੇ ਤੇ ਇਹਨਾਂ ਨੇ ਗੇਟ ਗੂਟ ਬੰਦ ਕੀਤੇ ਤੇ ਨਾ ਹੀ ਸ਼ਿਪ ਆਇਆ। ਯਾ ਦੇਖੋ ਵਿਊ ਨਜ਼ਾਰੇਦਾਰ। ਦੇਖੋ ਆਹ ਤੇ ਚਿਪਸਾਂ ਦੀਆਂ ਡਿਜ਼ਾਈਨਿੰਗ ਕਿੱਦਾਂ ਕੀਤੀ ਹੈ ਨਾ, ਜਿੱਦਾਂ ਟੁੱਟੀਆਂ ਨਹੀਂ ਹੁੰਦੀਆਂ ਚਿਪਸਾਂ, ਆਪਣੇ ਸੁੱਟ ਸੁੱਟ ਦਿੰਦੇ ਆ, ਕਹਿੰਦੇ ਟੁੱਟ ਗਈਆਂ, ਪਰ ਇਹਨਾਂ ਨੇ ਟੁੱਟੀਆਂ ਹੀ ਲਾ ਕੇ ਡਿਜ਼ਾਈਨ ਦੇਖੋ ਕਿੰਨਾ ਵਧੀਆ ਬਣਾਇਆ ਹੈ ਨਾ, ਸੋਹਣਾ ਲੱਗਦਾ ਪਿਆ। ਕੰਢੇ ਦੇ ਨਾਲ ਨਾਲ ਆ ਦੇਖੋ ਰੈਸਟੋਰੈਂਟ, ਬਾਰ ਆ ਤੇ ਕਾਕਟੇਲ ਟੂ ਗੋ, ਕਾਕਟੇਲ ਬਗਾ ਬਾਰ ਵਗੈਰਾ ਬਣੇ। ਤੁਸੀਂ ਸ਼ਾਮ ਨੂੰ ਖੋਲਦੇ, ਸ਼ਾਮ ਨੂੰ, ਕਿਉਂਕਿ ਬਹੁਤ ਵਧੀਆ ਲਾਈਟਿੰਗ ਹੁੰਦੀ ਇੱਥੇ। ਆ ਦੇਖਿਓ, ਮੈਂ ਨਾ ਦੂਰੋਂ ਦੇਖ ਕੇ ਮੈਂ ਕਿਹਾ ਢੋਲ ਢੂਲ ਟੰਗੇ, ਲੱਗਦਾ ਕਿਸੇ punjabi ਨੇ ਢਾਬਾ ਪਾਇਆ ਨਹਿਰ ਦੇ ਕਿਨਾਰੇ। ਬਾਅਦ ਚ ਪਤਾ ਲੱਗਾ ਨਹੀਂ, ਇਹ ਤੇ ਉਹ ਜਿਹੜੇ ਸ਼ਰਾਬਾਂ ਸ਼ਰੂਬਾਂ ਵਾਲੇ ਬੀਰਾਂ ਵਾਲੇ ਡਰਮ ਨਹੀਂ ਹੁੰਦੇ, ਉਹ ਡਰਮ ਹੀ ਇਹਨਾਂ ਨੇ ਟੰਗੇ ਆ। ਉੱਦਾਂ ਤੇ ਯੂਰਪ ਦੀਆਂ ਸਾਰੀਆਂ ਕੰਟਰੀਆਂ ਬਹੁਤ ਸੋਹਣੀਆਂ ਦੇਖਣ ਵਾਲੀਆਂ, ਰੂਹ ਖੁਸ਼ ਹੋ ਜਾਂਦੀ ਆ। ਕੰਟਰੀ ਕੋਈ ਨਹੀਂ ਮਾੜੀ, ਸਾਰੀਆਂ ਕੰਟਰੀਆਂ ਚੰਗੀਆਂ ਸੋਹਣੀਆਂ। ਆਪਾਂ ਨੂੰ ਨਾ ਇੱਥੇ ਆਏ ਜਦੋਂ ਤੇ ਮੈਂ ਕਿਹਾ ਯਾਰ ਭੁੱਖ ਜੀ ਲੱਗੀ ਆ, ਚੱਲ ਕੁਛ ਖਾ ਲਈਏ ਹਲਕਾ ਫੁਲਕਾ। ਤੇ ਸਮੁੰਦਰ ਦੇ ਕੰਢੇ ਹੈ ਨਾ ਇੱਥੇ ਨਹਿਰ ਦੀ ਕਿਨਾਰੇ, ਨਹਿਰ ਦੇ ਕਿਨਾਰੇ ਨਾ ਹੋਟਲ ਬੜੇ ਆ, ਜੇ ਤੁਹਾਨੂੰ ਦਿਖਾਉਂਦੇ ਆ ਅਸੀਂ ਜਿਹੜੇ ਮੈਂ ਉਹ ਥੱਲੇ ਵੀ ਹੋਟਲ ਆ ਉੱਥੇ। ਫਿਰ ਮੈਂ ਉੱਤੇ ਆ ਗਿਆ ਪੌੜੀਆਂ ਤੇ, ਪੌੜੀਆਂ ਥਾਣੀ, ਤੇ ਮੈਂ ਕਿਹਾ ਚੱਲ ਐਨਰਜੀ ਡਰਿੰਕ ਤੇ ਪੀਣੀ ਤੇ ਆ ਅਸੀਂ, ਤੇ ਨਾਲ ਫਿਰ ਮੈਂ ਕਿਹਾ ਆਈਸਕ੍ਰੀਮ ਲੈ ਲਈਏ।
ਸੂਰਜ ਨਿਕਲਿਆ ਤੇ ਹੀ ਤੇ ਥੋੜਾ ਚਿਰ ਹੀ ਰਿਹਾ, ਪਰ ਨਾਲ ਹੀ ਦੇਖੋ ਇੱਥੇ ਇੱਕ ਆ ਗੱਲ ਦੇਖੀ ਆ German 'ਚ ਕਿ ਜਦੋਂ ਤੱਕ ਸੂਰਜ ਨਾ, ਤੁਸੀਂ ਸੂਰਜ 'ਚ ਬੈਠੇ ਤੁਹਾਨੂੰ ਗਰਮੀ ਲੱਗਣ ਲੱਗ ਪਊਗੀ, ਵਧੀਆ ਸੇਕ ਲੱਗੂਗਾ। ਜਿੱਦਾਂ ਹੀ ਸੂਰਜ ਬੱਦਲਾਂ ਦੇ ਪਿੱਛੇ ਗਿਆ, ਨਾਲ ਹੀ ਬਈ ਜੈਕਟ ਪਾਉਣੀ ਪੈ ਗਈ, ਇੰਨੀ ਠੰਡ। ਤੇ ਇੱਕ ਹੋਰ ਗੱਲ ਆ, ਜੇ ਇੱਥੇ ਤੁਸੀਂ ਘੁੰਮਣ ਆਉਂਦੇ ਨਾ, ਜਿੱਦਾਂ ਮੈਨੂੰ ਲੱਗਦਾ ਸਾਰੇ ਗੈਸਟ ਹਾਊਸ ਵਗੈਰਾ ਹੀ ਆ। ਮੈਂ ਨਾ ਇੱਕ ਗੱਲ ਦੇਖੀ ਆ ਕਿ ਜਿੱਦਾਂ ਨਾ ਸਫਾਈ ਕਿਉਂ ਇੰਨੀ, ਜਿੱਦਾਂ ਮਤਲਬ ਲੋਕੀ ਆ ਤੇ ਕਿਨਾਰੇ ਕਿਨਾਰੇ ਤੇ ਨਾ ਡਸਟਬੀਨ ਜੇ ਲੱਗੇ ਆ। ਦੇਖੋ ਜਿੱਦਾਂ ਤੁਸੀਂ ਘੁੰਮਦੇ ਪਏ ਇੱਥੇ, ਕੋਈ ਵੀ ਚੀਜ਼ ਖਾ ਰਹੇ ਹੋ ਜਾਂ ਕਿੱਦਾਂ ਹਨਾ, ਦੇਖੋ ਕੋਈ ਨਹੀਂ ਸੁੱਟਦਾ ਥੱਲੇ, ਤੇ ਤਾਂ ਹੀ ਸਫਾਈ ਆ। ਮਤਲਬ ਕਿ ਲੋਕੀ ਵੀ ਸਿਆਣੇ ਆ, ਦੇਖੋ ਦੇਖੀ। ਉਹ ਦੇਖੋ ਕਿਹੜੇ ਕਿਹੜੇ ਵੱਡੇ ਡਸਟਬੀਨ ਇੱਥੇ ਵੀ ਲੱਗੇ ਆ। ਆ ਬਾਥਰੂਮ ਕਿਨਾਰੇ ਕਿਨਾਰੇ ਤੇ ਆ ਦੇਖੋ ਬਣੇ ਆ, ਠੀਕ। ਨਾਲ ਨਾਲ ਪੂਰੇ ਡਸਟਬੀਨ ਲੱਗੇ ਆ ਤੇ ਨਾਲ ਨਾਲ ਥੋੜੀ ਥੋੜੀ ਦੂਰੀ ਬਾਅਦ ਨਾ ਬਾਥਰੂਮ ਵੀ ਬਣੇ ਆ। ਇਹ ਨਹੀਂ ਆ ਕਿ ਇੱਥੇ ਘੁੰਮਣ ਦੇ ਤੇ ਗੰਦ ਪਾਈ ਜੋ ਨਾਲ, ਵਧੀਆ ਚੀਜ਼ਾਂ ਬਣਾਈਆਂ ਉਹਨਾਂ ਨੇ ਹਨਾ। ਆ ਨਾਲ ਕੰਮ ਚੱਲਣ ਦਿਆ ਆਪਣਾ ਕੰਸਟਰਕਸ਼ਨ ਦਾ। ਜੇ ਕਿਸੇ ਭਰਾ ਭਰੂ ਨੂੰ ਚਾਹੀਦਾ ਆ, ਕਮੈਂਟ ਕਰ ਦਿਓ ਤੇ ਦਵਾ ਦਾਂਗੇ ਤੁਹਾਨੂੰ। ਇੱਥੇ German ਦੇ ਵਿੱਚ ਕੰਮ ਹੀ ਕੰਮ ਆ। ਭਰਾਵਾ ਮਜ਼ਾਕ ਕੀਤਾ, ਸੱਚੀ ਨਾ ਮੰਨ ਲਿਓ। ਕਾਰਗੋ ਟ੍ਰੇਨਾਂ ਨਹੀਂ ਹੁੰਦੀਆਂ ਜਿੱਦਾਂ, ਉਦਾਂ ਆ। ਦੇਖੋ ਜਿੱਦਾਂ ਦੇਖੋ ਲੋਕ ਨਾ ਘਰੋਂ ਆਪਣੀਆਂ ਚਾਦਰਾਂ ਚੂਦਰਾਂ ਲਿਆ ਕੇ, ਜਿੱਦਾਂ ਪਿਕਨਿਕ ਤੇ ਨਹੀਂ ਆਪਾਂ ਜਾਈਦਾ, ਤੇ ਆਪਣਾ ਸਮਾਨ ਲੈ ਕੇ ਬੈਠ ਕੇ ਫੈਮਲੀਆਂ ਦੇ ਨਾਲ ਖਾਣ ਪੀਣ ਡਏ ਆ। ਵਧੀਆ ਨਾ, ਆਦੇ ਨਿਆਣਿਆਂ ਨੂੰ ਨਾਲ ਭਜਾਉਣ ਦੇ, ਐਕਸਰਸਾਈਜ਼ ਕਰਾਉਣ ਦੇ ਆ। ਯਾਰ ਇੱਕ ਗੱਲ ਦੇਖੀ ਆ ਬਿਲਡਿੰਗ ਦੇ ਨਾ, ਐਡੀ ਵੱਡੀ ਬਿਲਡਿੰਗ ਆ, ਇਹਦੇ ਸ਼ੀਸ਼ੇ ਬਿਲਕੁਲ ਸਾਫ਼ ਆ ਬਿਲਕੁਲ। ਹਿਸਾਬ ਲਾਓ ਕਿੰਨੀ ਚਿਰ ਬਾਅਦ ਸਫਾਈ ਕਰਦੇ ਹੋਣਗੇ ਤਾਂ ਇੰਨੀ ਉੱਚੀ ਹਨਾ। ਜੇ ਕਿਸੇ ਭੈਣ ਭਰਾ ਨੇ ਇੱਥੇ ਆਉਣਾ ਹੋਵੇ ਨਾ, ਜਿੱਦਾਂ ਇੱਥੇ ਵੱਡਾ ਸਟਾਰਟ ਜਿੱਦਾਂ ਕੋਲਣ ਆ ਜਾਂ ਡੂਸਲਡੋਰਫ ਏਅਰਪੋਰਟ ਹੈਗਾ, ਉੱਥੋਂ ਤੁਸੀਂ ਆ ਸਕਦੇ। ਉਹ ਵਾਲੀ ਸਾਈਡ ਤੇ ਏਅਰਪੋਰਟ ਆ ਉੱਧਰ, ਤੇ ਉੱਥੋਂ ਤੁਸੀਂ ਮਤਲਬ ਬਿਲਕੁਲ ਡੂਸਲਡੋਰਫ ਏਅਰਪੋਰਟ ਤੋਂ ਮਸਾਂ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਮਿੰਟ ਲੱਗਦੇ ਇੱਥੇ ਆਉਣ ਨੂੰ ਸਟੱਡ ਦੇ ਵਿੱਚ ਮੇਨ। ਤੇ ਜੇ ਤੁਸੀਂ ਕੋਲਣ ਤੇ ਕੋਲਣ ਤੋਂ ਇੱਥੇ ਆਉਣ ਨੂੰ ਤੀਹ ਚਾਲੀ ਮਿੰਟ ਲੱਗ ਜਾਣਗੇ। ਆਏ ਵਾਲੀ ਸਿਟੀ German ਦੇ ਨਾਰਥ ਸਾਈਡ ਤੇ ਪੈਂਦੀ ਹੈ। ਇਹਨਾਂ ਦੇ ਨਾ ਦਰਖਤਾਂ ਦੇ ਉੱਤੇ ਇਹਨਾਂ ਨੇ ਆ ਦੇਖੋ ਨੰਬਰ ਲਿਖੇ ਆ, ਆਹ ਦੇ ਅੱਠ ਸੌ ਚਾਲੀ ਜਿੱਦਾਂ ਲਿਖਿਆ, ਸਾਰੇ ਦਰਖਤਾਂ ਦੇ ਉੱਤੇ ਇਹਨਾਂ ਨੇ ਨੰਬਰ ਲਿਖੇ ਕਿ ਜੇ ਕੋਈ ਮਤਲਬ ਦਰਖਤ ਨੂੰ ਕੋਈ ਪ੍ਰੋਬਲਮ ਹੁੰਦੀ ਆ ਜਾਂ ਹਨਾ। ਤੇ ਆਹ ਦੇ ਇੱਥੇ ਮਜ਼ਾਕ ਵਾਲੀ ਗੱਲ ਨਹੀਂ ਆ। ਆਹ ਦੇਖੋ ਕਿੱਥੇ ਗਿਆ, ਆਹ ਦੇਖੋ ਇੱਥੇ ਵੀ ਆਹ ਦੇ ਸਾਰਿਆਂ ਦੇ ਨੰਬਰ ਦਿੱਤੇ ਇਹਨਾਂ ਨੇ, ਮਤਲਬ ਕਿ ਇੰਨੀ ਦੇਖਭਾਲ ਕਰਦੇ। ਆਹ ਟਾਵਰ ਨੂੰ ਮੈਂ ਬੜੀ ਦੂਰੋਂ ਦੇਖਦਾ ਆਉਂਦਿਆਂ, ਠੀਕ ਹੈ ਨਾ। ਮੈਂ ਕਿਹਾ ਇਹਦੇ ਲਾਗੇ ਜਾ ਕੇ ਦੇਖਦੇ ਕਿ ਹੈ ਕੀ ਹੈ। ਟੀਵੀ ਟਾਵਰ ਆ, ਜਿੱਦਾਂ ਜਲੰਧਰ ਵਾਲਾ ਨਹੀਂ ਆ, ਜਿੱਦਾਂ ਜਲੰਧਰ 'ਚ ਬਣਿਆ। ਮੈਂ ਕਿਹਾ ਸ਼ਾਇਦ ਉੱਦਾਂ ਦਾ ਕੋਈ ਸਿਸਟਮ ਹੋਵੇ। ਬਹੁਤ ਜ਼ਿਆਦਾ ਉੱਚਾ ਉੱਦਾਂ।
ਦੇਖਣ ਨੂੰ ਲੱਗਦਾ ਛੋਟਾ ਜਿਹਾ ਹੀ, ਪਰ ਬਹੁਤ ਜ਼ਿਆਦਾ ਉੱਚਾ ਆ। ਜਿਹੜਾ ਬਣਿਆ ਨਾ, ਇਹ ਇੱਕ ਹਿਸਾਬ ਦਾ ਜਿੱਦਾਂ ਪੈਰਾਮਿਡ ਇਹਨਾਂ ਨੇ ਬਣਾਇਆ ਏ ਤੇ ਇੱਕ ਘੜੀ ਦਾ ਚੱਕਰ ਆ, ਜਿੱਦਾਂ ਘੜੀ ਪਤਾ ਨਹੀਂ ਸ਼ਾਇਦ ਚੱਲਦਾ ਹੋਵੇ, ਘੰਟੇ ਬਾਅਦ ਘੁੰਮਦਾ ਹੋਵੇ ਨਾ ਪਤਾ ਨਹੀਂ। ਇਹਨਾਂ ਨੇ ਮਤਲਬ ਹਰ ਚੀਜ਼ ਦਿੱਤੀ ਥੱਲੇ ਆ ਦੇ ਕਿ ਆਹ ਲੱਗੇ ਆ, ਮਤਲਬ ਮੇਰੇ ਹਿਸਾਬ ਨਾਲ ਸ਼ਾਇਦ ਘੁੰਮਦਾ ਹੋਵੇ। ਡਿਟੇਲਾਂ ਵਗੈਰਾ ਦਿੱਤੀਆਂ ਦੇ, ਜਿੱਦਾਂ ਘੁੰਮਦੇ ਆ। ਚਾਰ ਇਹਨਾਂ ਨੇ ਲਾਏ ਆ, ਚਾਰੇ, ਇੱਕ ਦੋ ਤਿੰਨ ਚਾਰ, ਚਾਰੇ ਮਤਲਬ ਐਂ ਘੁੰਮਦੇ ਆ, ਪਰ ਪਤਾ ਨਹੀਂ ਕਿੰਨੀ ਚਿਰ ਬਾਅਦ ਘੁੰਮਦੇ। ਇੱਥੇ ਵੀ ਲਿਖਿਆ ਇਹਨਾਂ ਨੇ, ਮਤਲਬ ਘੰਟੇ ਬਾਅਦ ਘੁੰਮੂਗਾ। ਤੇ ਇਦਾਂ ਮਤਲਬ ਕੋਈ ਟੈਕਨੋਲੋਜੀ ਲਾਈ ਇਹਨਾਂ ਨੇ, ਜਿੱਦਾਂ ਪੈਰਾਮਿਡ ਬਣਾਇਆ। ਤੁਹਾਨੂੰ ਇੱਕ ਵਾਰੀ ਦੂਰੋਂ ਦਿਖਾਉਣਾ। ਪੈਰਾਮਿਡ ਨਹੀਂ, ਜਿੱਦਾਂ ਮਿਸਰ ਦੇ ਵਿੱਚ ਉਹ ਉਹਦੇ ਸਿਸਟਮ ਲੱਗੇ, ਇੱਕ ਦੋ ਤਿੰਨ ਚਾਰ ਘੁੰਮਦਾ, ਸ਼ਾਇਦ ਕਹਿ ਨਹੀਂ ਸਕਦੇ, ਕੋਈ ਐਨਰਜੀ ਦਾ ਕਹਿੰਦੇ ਆ। ਅਠਾਰਾਂ ਸੌ ਸਤਾਸੀ ਸਨ ਦਾ ਦੇਖੋ, ਮਤਲਬ ਜਿਹੜੀਆਂ ਸ਼ਿਪਾਂ ਦੇ ਵਿੱਚ ਜਿਹੜੇ ਆ ਹੁੰਦੇ ਸੀ ਲੰਗਰ ਜਿਹਨੂੰ ਕਹਿੰਦੇ ਆ, ਜਿਹੜਾ ਸਮੁੰਦਰ ਦੇ ਵਿੱਚ ਸੁੱਟਦੇ, ਕਿੱਡਾ ਵੱਡਾ, ਉਹ ਵੀ ਇਹਨਾਂ ਨੇ ਸਾਂਭ ਕੇ ਰੱਖਿਆ। ਇੱਥੇ ਨਾ ਲੋਕਾਂ ਦੀਆਂ ਜਿਹੜੀਆਂ ਆਪਣੀਆਂ ਪ੍ਰਾਈਵੇਟ ਸ਼ਿਪਾਂ ਹੁੰਦੀਆਂ ਨਾ, ਇਹ ਉਹ ਖੜੀਆਂ ਆ ਉੱਥੇ। ਪਤਾ ਕੀਤਾ ਸੀ ਮੈਂ ਕਿਹਾ ਕਿਰਾਏ ਕਰੋਏ ਤੇ, ਕਹਿੰਦੇ ਨਹੀਂ, ਜਿੱਦਾਂ ਢੱਕੀਆਂ ਏ, ਕੋਈ ਮਤਲਬ ਪ੍ਰਾਈਵੇਟ ਆ, ਮਤਲਬ ਤੁਸੀਂ ਉਹ ਆਪ ਹੀ ਆਉਂਦੇ, ਜਿੱਦਾਂ ਮਾਲਕ ਮੂਲਕ ਜਦੋਂ ਵੀ ਆਉਂਦੇ ਆ ਤੇ ਆਪ ਹੀ ਚਲਾਉਂਦੇ, ਨਹੀਂ ਤੁਸੀਂ ਇੱਥੇ ਨਹੀਂ ਕਹਿੰਦੇ ਝੂਟਾ ਲੈ ਸਕਦੇ। ਹਾਂਜੀ, ਇਹਨੂੰ ਕਹਿੰਦੇ ਆ ਰਾਈਨ ਟੁਰਮ, ਠੀਕ ਹੈ। ਇੱਥੋਂ ਤੁਸੀਂ ਟਿਕਟ ਖਰੀਦ ਸਕਦੇ ਆ, ਮਤਲਬ ਸਾਢੇ ਬਾਰਾਂ ਯੂਰੋ ਦੀ ਟਿਕਟ ਆ। ਉੱਤੇ ਇਹਦੇ ਨਾ ਜਿੱਦਾਂ ਪੈਰਿਸ ਦੇ ਟਾਵਰ ਦੇ ਉੱਤੇ ਨਾ ਉਹਦੇ ਰੈਸਟੋਰੈਂਟ ਬਣਿਆ ਉੱਤੇ, ਉੱਤੇ ਜਾ ਕੇ ਤੁਸੀਂ ਬੈਠ ਕੇ ਰੈਸਟੋਰੈਂਟ ਬਾਰ ਉੱਤੇ ਬਣਿਆ, ਬਿਲਕੁਲ ਪੈਰਿਸ ਦੀ ਟਾਵਰ ਦੀ ਤਰ੍ਹਾਂ। ਤੇ ਆਨਲਾਈਨ ਟਿਕਟ ਖਰੀਦ ਸਕਦੇ, ਇੱਥੋਂ ਅੰਦਰ ਆਏ ਜਾ ਸਕਦੇ ਆ। ਟਰਾਈ ਟਰਾਈ ਕਰਦੇ ਆ ਉੱਤੇ ਜਾਣ ਦੀ। ਕਹਿੰਦੇ ਮਤਲਬ ਕੈਸ਼ ਨਹੀਂ ਤੁਸੀਂ ਪੇ ਕਰ ਸਕਦੇ, ਕਾਰਡ ਨਾਲ ਪੇ ਕਰ ਸਕਦੇ ਤੁਸੀਂ। ਤੁਸੀਂ ਆਹ ਤੇ ਆਪਾਂ ਟਿਕਟ ਖਰੀਦੀ, ਸਾਢੇ ਬਾਰਾਂ ਯੂਰੋ ਦੀ ਟਿਕਟ ਆ ਇੱਕ ਜਾਣੇ ਦੀ। ਤੁਸੀਂ ਮਤਲਬ ਇੱਥੇ ਕੋਡ ਸਕੈਨ ਕਰ ਲੈਣਾ ਇੱਦਾਂ। ਆਹ ਦੇਖੋ ਕਿੰਨੀ ਤੇਜ਼ ਲਿਫਟ ਥੱਲੇ ਆ ਰਹੀ ਆ ਨਾ। ਉਹ ਉੱਥੇ ਥੱਲੇ ਖੜ੍ਹ ਕੇ ਫੋਟੋ ਖਿੱਚੀ ਸੀ ਮੈਂ, ਜਿਹੜੀ ਥੰਬਨੇਲ ਤੇ ਲਾਈ ਆ, ਠੀਕ ਹੈ ਨਾ। ਤੇ ਆ ਪੂਰਾ ਡੂਸਲਡੋਰਫ ਡੋਰਫ ਦਾ ਮਤਲਬ ਤੁਸੀਂ ਨਜ਼ਾਰਾ ਲੈ ਸਕਦੇ ਹੋ। ਅੰਦਰ ਤੁਸੀਂ ਲੋਕ ਦੇਖ ਸਕਦੇ ਹੋ, ਉੱਤੇ ਰੈਸਟੋਰੈਂਟ ਆ, ਤੁਸੀਂ ਖਾਓ ਪੀਓ ਜੋ ਮਰਜ਼ੀ, ਜਿੰਨੇ ਮਰਜ਼ੀ ਘੰਟੇ ਬੈਠੋ, ਕੋਈ ਗੱਲ ਨਹੀਂ। ਸਾਢੇ ਬਾਰਾਂ ਯੂਰੋ ਦੀ ਟਿਕਟ ਆ ਇੱਕ ਬੰਦੇ ਦੀ, ਤੇ ਬੱਚਿਆਂ ਦੀ ਘੱਟ ਆ। ਕੁੱਤਾ ਕੁੱਤਾ ਬਿੱਲੀ ਤੁਸੀਂ ਕੁੱਖ ਨਹੀਂ ਇੱਥੇ ਲਿਆ ਸਕਦੇ, ਠੀਕ ਹੈ। ਤੇ ਪੂਰਾ ਵਿਊ ਦੇਖੋ ਆ ਡੂਸਲਡੋਰਫ ਪੂਰਾ, ਠੀਕ ਹੈ। ਸ਼ਿਪਾਂ ਵੀ ਦੇਖੋ ਉੱਤੋਂ ਕਿੰਨੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਲੱਗਣ ਦੀਆਂ ਹਨਾ, ਪੈਰਿਸ ਦੇ ਟਾਵਰ ਵਾਂਗੂ ਹੀ। ਤੁਸੀਂ ਉੱਤੇ ਬੈਠ ਕੇ ਰੈਸਟੋਰੈਂਟ ਵਗੈਰਾ ਖਾ ਪੀ ਸਕਦੇ ਹੋ। ਤੇ ਉਹ ਤੁਹਾਨੂੰ ਮੈਂ ਦਿਖਾਵਾਂ, ਲਓ ਬਈ ਆਹ ਏਅਰਪੋਰਟ ਆ ਸਾਹਮਣੇ, ਜੇ ਤੁਹਾਨੂੰ ਦਿਖਦਾ ਹੋਵੇ। ਆ ਲਓ, ਆ ਇੱਥੋਂ ਉੱਤੋਂ ਏਅਰਪੋਰਟ ਦਿਖਾਉਂਦੇ ਆ ਡੂਸਲਡੋਰਫ ਦਾ। ਉਹ ਦੇਖੋ ਜਹਾਜ਼ ਖੜੇ, ਸ਼ਾਇਦ ਤੁਹਾਨੂੰ ਸਾਫ਼ ਦਿਖਦਾ ਹੋਵੇ।
ਲੈ ਵੀ ਪੈਸੇ ਵਸੂਲ ਹੋ ਗਏ ਬਈ। ਲਓ ਵੀ ਉੱਤੇ ਨਾ ਬਾਰ ਬਣਿਆ, ਉੱਤੇ ਤੁਸੀਂ ਬੀਅਰ ਪੀ ਸਕਦੇ, ਪੂਰੇ ਨਜ਼ਾਰੇ ਲੈ ਸਕਦੇ, ਕੌਫੀ ਪੀਓ ਬਾਹਰ, ਜੋ ਮਰਜ਼ੀ ਖਾਓ ਪੀਓ। ਲੈ ਵੀ ਚਿਪਸ ਵਗੈਰਾ, ਨਜ਼ਾਰਾ ਬੰਨਿਆ ਪਿਆ ਉੱਤੇ ਤਾਂ ਬਾਰ ਪੂਰਾ ਟੌਕ ਕੇ ਬਣਾਇਆ ਜੀ ਇਹਨਾਂ ਨੇ ਤੇ ਬਹੁਤ ਵਧੀਆ ਵਿਊ। ਲਓ ਬਈ ਇੱਧਰ ਵੀ ਇੱਕ ਵਾਰੀ ਦੇਖੋ ਝਲਕ ਮਾਰ ਕੇ। ਓਹੋ ਹੋ, ਬੱਲੇ ਬੱਲੇ ਕਰਾਤੀ ਬਈ, ਬੱਲੇ ਬੱਲੇ, ਬਹੁਤ ਵਧੀਆ ਟਾਵਰ, ਪੂਰਾ ਡੂਸਲਡੋਰਫ ਦਿਖਦਾ ਵੀ ਇੱਥੋਂ, ਬਹੁਤ ਨਜ਼ਾਰੇਦਾਰ ਵਿਊ ਆ। ਜੇ ਤੁਸੀਂ ਨਾ ਥੱਲੇ ਦੇਖਦੇ ਆ, ਦੇਖੋ ਕਿੰਨਾ ਥੱਲੇ, ਦੇਖੋ ਸ਼ਾਇਦ ਦੇਖੋ ਉਹ ਥੱਲਿਓਂ ਆਇਆ ਪਾਣੀ। ਬਿਲਡਿੰਗਾਂ ਤੇ ਦੇਖੋ ਨਿੱਕੀਆਂ ਨਿੱਕੀਆਂ ਲੱਗਣ ਦੀਆਂ ਉੱਤੋਂ। ਆ ਬਿਲਡਿੰਗ ਦਾ ਆਪ ਹਿਸਾਬ ਲਾਓ ਕਿੰਨੀ ਮੰਜ਼ਿਲ ਹੋਊਗੀ। ਪੂਰੇ ਡੂਸਲਡੋਰਫ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਇੱਥੇ ਜ਼ਰੂਰ ਆਓ। ਬਾਰਾਂ ਸਾਢੇ ਬਾਰਾਂ ਯੂਰੋ ਲੱਗਣੇ ਆ ਇੱਕ ਜਾਣੇ ਦੇ ਤੇ ਬਾਕੀ ਜੇ ਤੁਸੀਂ ਗਰੁੱਪ 'ਚ, ਪਰ ਉਹ ਗਰੁੱਪ ਤੀਹਾਂ ਬੰਦਿਆਂ ਦਾ, ਬਾਕੀ ਫੈਮਿਲੀ ਵਾਲੀ ਕੋਈ ਟਿਕਟ ਹੈ ਨਹੀਂ, ਪਰ ਨਿਆਣਿਆਂ ਨੂੰ ਘੱਟ ਆ, ਨਿਆਣਿਆਂ ਵਾਸਤੇ ਫਿਰ ਸ਼ਾਇਦ ਨੌ ਯੂਰੋ ਦੀ ਸੀ। ਮੇਰੇ ਪਿੱਛੇ ਦੇਖ ਸਕਦੇ ਆ ਕਿ ਵੱਡੀ ਤੋਂ ਵੱਡੀਆਂ ਬਿਲਡਿੰਗਾਂ, ਸ਼ਿਪਾਂ ਕਿੰਨੀਆਂ ਨਿੱਕੀਆਂ ਨਿੱਕੀਆਂ ਲੱਗ ਰਹੀਆਂ ਉੱਤੋਂ, ਮਤਲਬ ਚਾਰੇ ਬੰਨੇ ਨੂੰ ਆ, ਮਤਲਬ ਇਹ ਗੋਲ ਆ, ਵਿੱਚੇ ਰੈਸਟੋਰੈਂਟ ਬਾਰ ਬਣਿਆ। ਜੇ ਤੁਸੀਂ ਦੇਖੋ ਇੱਥੇ ਇਹਨੂੰ ਕਹਿੰਦੇ ਰਾਈਨਟਰੂਮ ਡੂਸਲਡੋਰਫ, ਮਤਲਬ ਬਾਰ, ਲੌਜ ਆ ਸਾਰਾ ਕੁਝ ਬਣਿਆ। ਤਾਂ ਪੂਰਾ ਡੂਸਲਡੋਰਫ ਤੁਸੀਂ ਦੇਖ ਸਕਦੇ ਹੋ ਤੇ ਮਤਲਬ ਸਾਰੇ ਬੰਨੇ ਨੂੰ। ਤੇ ਜੇ ਤੁਸੀਂ ਥੱਲੇ ਦੇਖੋ, ਜੇ ਤੁਹਾਨੂੰ ਥੱਲੇ ਦੇ ਉਹ ਥੱਲੜਾ ਹਿੱਸਾ ਦਿਖਦਾ, ਡਰ ਲੱਗਣ ਦਿਆ, ਆ ਸ਼ੀਸ਼ਾ ਲੱਗਾ ਤਾਂ ਕਰਕੇ ਥੋੜਾ ਜਿਹਾ ਡਰ ਨਹੀਂ ਲੱਗਣ ਦਿਆ। ਜੇ ਸ਼ੀਸ਼ਾ ਨਾ ਲੱਗਾ ਹੋਵੇ ਤੇ ਬਹੁਤ ਡਰ ਲੱਗੇ। ਜਾਣੀ ਉਹ ਉੱਥੇ ਸੀ ਮੈਂ ਖੜਾ, ਉੱਥੋਂ ਇਹ ਟਾਵਰ ਦੀ ਫੋਟੋ ਲਈ ਜਿਹੜੀ ਥੰਬਨੇਲ ਤੇ ਲਾਈ, ਤੇ ਜਿਹੜੀ ਉਹ ਦੂਜੀ ਆ ਉਹ ਦੂਜੇ ਬੰਨੇ ਸੀ। ਜਿੱਦਾਂ ਹੁਣ ਮਤਲਬ ਰਾਤ ਹੋ ਗਈ ਆ ਤੇ ਲਾਈਟਾਂ ਵਗੈਰਾ ਮਤਲਬ ਚੱਲ ਗਈਆਂ, ਬਹੁਤ ਵਧੀਆ ਵਿਊ ਆ। ਤੇ ਆ ਅੰਦਰ ਰੈਸਟੋਰੈਂਟ ਆ, ਮਤਲਬ ਤੁਸੀਂ ਲੈ ਸਕਦੇ ਹੋ ਇੱਥੋਂ ਕੁਝ ਵੀ ਖਾਣ ਨੂੰ ਜੇ ਲੈਣਾ, ਜਿੱਦਾਂ ਢਾਈ ਢਾਈ ਯੂਰੋ ਦਾ ਕੁਛ ਵੀ, ਜੇ ਭੁੱਖ ਲੱਗੀ ਹੋਵੇ ਤੇ ਆਈਸਕ੍ਰੀਮ ਵਗੈਰਾ ਲੈ ਸਕਦੇ ਹੋ ਇੱਥੋਂ। ਤੇ ਸਿਗਰਟ ਪੀਣੀ ਮਨਾ ਹੈ ਉੱਤੇ। ਤੇ ਆ ਵਿਊ ਦੇਖੋ ਇੱਕ ਵਾਰੀ ਨਾ, ਕਿੰਨਾ ਜ਼ਬਰਦਸਤ ਵਿਊ ਆ। ਇਹ ਮਤਲਬ ਜਿੱਦਾਂ ਪੈਰਿਸ ਦਾ ਟਾਵਰ ਆ, ਪੂਰਾ ਪੈਰਿਸ ਦੇ ਟਾਵਰ ਵਾਲਾ ਸਿਸਟਮ ਆ। ਤੁਸੀਂ ਖਾਣ ਪੀਣ ਦਾ ਵੀ ਨਜ਼ਾਰਾ ਲੈ ਸਕਦੇ ਇੰਨੀ ਉੱਚੀ ਆ ਕੇ, ਮਤਲਬ ਇੰਨੀ ਹਾਈਟ ਦੇ ਉੱਤੇ ਜਦੋਂ ਤੁਸੀਂ ਆਉਂਦੇ ਹੋ ਇਹ ਨਾ, ਜੇ ਤੁਹਾਡਾ ਮੋਬਾਈਲ ਡੈੱਡ ਹੋ ਜੇ ਘਬਰਾਉਣ ਦੀ ਲੋੜ ਨਹੀਂ ਆ। ਦੇਖੋ ਫ੍ਰੀ ਮਤਲਬ ਕੇਬਲਾਂ ਦਿੱਤੀਆਂ ਹੋਈਆਂ ਪੂਰੀਆਂ, ਤੁਸੀਂ ਫ੍ਰੀ 'ਚ ਆਪਣੀਆਂ ਮਤਲਬ ਮੋਬਾਈਲ ਨੂੰ ਜਾਂ ਪਾਵਰ ਬੈਂਕ ਨੂੰ ਚਾਰਜ ਕਰ ਸਕਦੇ ਹੋ ਉੱਤੇ। ਤੇ ਮਤਲਬ ਉੱਤੇ ਮਤਲਬ ਟੋਇਲਟ ਆ, ਬੰਦਿਆਂ ਦੀ ਟੋਇਲਟ ਆ, ਇੱਧਰ ਜਨਾਨੀਆਂ ਦੀ ਟੋਇਲਟ ਆ। ਜੇ ਆਉਂਦੇ ਆ ਯਾਦਗਾਰ, ਜਿੱਦਾਂ ਤੁਸੀਂ ਕੁਛ ਇੱਥੋਂ ਲੈ ਕੇ ਜਾਣਾ ਹੋਵੇ, ਆਦੇ ਪੰਚਿੰਗ ਜਿੱਦਾਂ ਪੰਚ ਕਰਦੇ ਕੋਇਨ ਦੇ ਉੱਤੇ, ਉਹ ਵੀ ਤੁਸੀਂ ਯਾਦਗਾਰ ਇੱਥੋਂ ਆਪਣਾ ਕੋਈ ਕੋਇਨ ਬਣਾ ਕੇ ਲਿਜਾ ਸਕਦੇ ਹੋ। ਤੇ ਬਹੁਤ ਸੋਹਣਾ ਵਿਊ ਆ, ਨਜ਼ਾਰੇਦਾਰ।
ਆ ਉੱਤੇ ਨਾ ਇਹਨਾਂ ਨੇ ਕੈਮਰੇ, ਦੂਰਬੀਨਾਂ ਵੀ ਲਾਈਆਂ, ਇਹ 'ਚ ਪੈਸੇ ਪੈਂਦੇ ਆ। ਪੈਸੇ ਪਾ ਕੇ ਤੁਸੀਂ ਮਤਲਬ ਪੂਰਾ ਡੂਸਲਡੋਰਫ ਦਾ ਨਜ਼ਾਰਾ ਲੈ ਸਕਦੇ ਆ। ਦੇਖੋ ਨਾਈਟ ਵਿਊ, ਮਤਲਬ ਡੂਸਲਡੋਰਫ ਦਾ ਨਾਈਟ ਵਿਊ ਆ, ਠੀਕ ਹੈ। ਪੂਰਾ ਨਜ਼ਾਰਾ, ਰੈਸਟੋਰੈਂਟ 'ਚ ਜਨਤਾ ਬੀਰਾਂ ਪੀਣ ਦੀ, ਕੌਫੀ, ਫੈਮਲੀਆਂ ਨਾਲ ਆਏ ਆ। ਆਹ ਕੁਝ ਇਦਾਂ ਦਾ ਨਜ਼ਾਰਾ ਮਤਲਬ ਰਾਤ ਨੂੰ ਜੇ ਤੁਸੀਂ ਇਹਨੂੰ ਬਾਹਰੋਂ ਦੇਖਦੇ ਨਾ। ਬਹੁਤ ਵਧੀਆ ਟੂਰ ਰਿਹਾ ਮੇਰਾ ਇੱਥੇ ਦਾ। ਤੇ ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Tata, bye bye.